Dasuya ਦੇ ਕਸਬਾ ਉੱਚੀ ਵਾਸੀ 'ਚ ਇੱਕ ਦਰਦਨਾਕ ਸੜਕੀ ਹਾਦਸਾ ਵਾਪਰਿਆ, ਜਿਸ ਵਿੱਚ ਨੈਸ਼ਨਲ ਹਾਈਵੇ ਦੇ ਉੱਤੇ ਜੰਮੂ ਵੱਲ ਦੀ ਸਾਈਡ ਤੋਂ ਆ ਰਿਹਾ ਇੱਕ ਖਾਲੀ ਕੈਂਟਰ ਉੱਚੀ ਵਾਸੀ ਨਜ਼ਦੀਕ ਪਹੁੰਚ ਕੇ ਬੇਕਾਬੂ ਹੋ ਗਿਆ। ਬੇਕਾਬੂ ਹੋਇਆ ਕੈਂਟਰ ਇੱਕ ਤੋਂ ਬਾਅਦ ਇੱਕ ਦੁਕਾਨ ਵਿੱਚ ਵੱਜਣ ਤੋਂ ਬਾਅਦ ਰੋਡ ਤੇ ਬਣੇ ਡਿਵਾਈਡਰ ਤੇ ਚੜ੍ਹ ਗਿਆ। ਇਸ ਹਾਦਸੇ ਵਿੱਚ ਦੁਕਾਨ ਦੇ ਬਾਹਰ ਬੈਠਾ ਇੱਕ ਨੌਜਵਾਨ ਦੁਕਾਨਦਾਰ ਇਸ ਦੀ ਚਪੇਟ ਵਿੱਚ ਆ ਗਿਆ। ਹਾਦਸੇ ਤੋਂ ਬਾਅਦ ਨੌਜਵਾਨ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪੀਟਲ ਲੈ ਕੇ ਜਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਨੂੰ ਮ੍ਰਿਤ ਐਲਾਨ ਦਿੱਤਾ। ਮ੍ਰਿਤਕ ਨੌਜਵਾਨ ਦੀ ਪਹਿਚਾਣ ਗੁਰਪਾਲ ਸਿੰਘ ਪੁੱਤਰ ਗੁਲਜ਼ਾਰ ਸਿੰਘ ਵਾਸੀ ਉੱਚੀ ਵਾਸੀ ਵਜੋਂ ਹੋਈ ਹੈ। ਨੌਜਵਾਨ ਦੀ ਉਮਰ 28 ਸਾਲ ਹੈ ਤੇ ਨੌਜਵਾਨ ਦਾ ਕੁਝ ਹੀ ਸਮਾਂ ਪਹਿਲਾਂ ਵਿਆਹ ਹੋਇਆ ਸੀ ਤੇ ਨੌਜਵਾਨ ਇਸ ਦੁਕਾਨ ਦੇ ਵਿੱਚ ਫਾਸਟ ਫੂਡ ਦਾ ਕੰਮ ਕਰਦਾ ਸੀ। ਮੌਕੇ ਤੇ ਪਹੁੰਚੇ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਉੱਥੇ ਮੌਕੇ ਤੇ ਪਹੁੰਚੀ Dasuya ਪੁਲਿਸ ਵੱਲੋਂ ਹਾਦਸੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਹਾਦਸਾਗ੍ਰਸਤ ਟਿੱਪਰ ਨੂੰ ਸਾਈਡ ਤੇ ਕੀਤਾ ਜਾ ਰਿਹਾ ਹੈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਿਲਬਾਗ ਸਿੰਘ ਹੈ।
ਅੱਛਾ ਜੀ, ਤੇ ਕੀ ਗੱਲਬਾਤ ਹੋਈ ਸਰ?
ਗੱਲਬਾਤ ਕੁਛ ਨਹੀਂ, ਅਸੀਂ ਘਰ ਬੈਠੇ ਆ, ਇੱਥੋਂ ਕਿਸੇ ਮੁੰਡੇ ਦਾ ਫੋਨ ਗਿਆ ਵੀ ਇੱਥੇ ਐਕਸੀਡੈਂਟ ਹੋ ਗਿਆ, ਗੱਡੀ ਲੈ ਕੇ ਆਓ। ਅਸੀਂ ਜਦੋਂ ਇੱਥੋਂ ਦੌੜ ਕੇ ਆਣ ਕੇ ਦੇਖਿਆ ਤੇ ਮੁੰਡੇ ਨੂੰ ਕਿਸੇ ਗੱਡੀ 'ਚ ਪਾ ਕੇ ਲੈ ਗਏ ਸੀ। ਡਰਾਈਵਰ ਨੇ ਨਸ਼ਾ ਕੀਤਾ ਸੀਗਾ ਆ ਕੇ ਤੇ ਉਹ ਪਿੱਛੋਂ ਹੀ ਕਿਤੇ ਵੱਜਦਾ ਆਇਆ, ਉਹਨੇ ਲੈਂਟਰ ਵੀ ਤੋੜਤਾ, ਤੁਸੀਂ ਉਹ ਦੇਖ ਸਕਦੇ ਸਭ ਕੁਝ। ਉਹ ਵਿੱਚ ਦੁਕਾਨ ਦੇ ਸਾਹਮਣੇ ਹੀ ਬੈਠਾ ਕੰਮ ਕਰਨ ਡਿਆ, ਉਹਨੂੰ ਇੰਨਾ ਮੌਕਾ ਹੀ ਨਹੀਂ ਦਿੱਤਾ ਇਹਨੇ ਵੀ ਅੰਦਰ ਉੱਠ ਕੇ ਅੰਦਰ ਚਲੇ ਜਾਏ। ਪਿੱਛੇ ਪਹਿਲਾਂ ਡੇਕ 'ਚ ਵੱਜਾ ਆ ਦਰਖਤ 'ਚ, ਉੱਥੋਂ ਕਰਦਾ ਕਰਾਉਂਦਾ ਛਪਰੇ ਛੁਪਰੇ ਸਾਰੇ ਹੀ ਲੋਕਾਂ ਨੇ ਥੱਲੇ ਉਹਨੂੰ ਮਲਬੇ 'ਚੋਂ ਕੱਢਿਆ, ਕੱਢ ਕੇ ਤੇ ਜਦੋਂ ਦੇਖਿਆ ਉਹ ਇੱਥੇ ਹੀ ਪੂਰਾ ਹੋ ਗਿਆ ਸੀ।
ਮੁੰਡੇ ਦੀ ਕੀ ਨਾਮ ਸੀਗਾ?
ਗੁਰਪਾਲ ਸਿੰਘ।
ਫਾਦਰ ਦਾ ਕੀ ਨਾਮ ਹੈ?
ਗੁਲਜ਼ਾਰ ਸਿੰਘ।
ਕੀ ਕੰਮ ਕਰਦਾ ਸੀ ਮੁੰਡਾ?
ਮੁੰਡਾ ਪੀਜੇ ਦੀ ਦੁਕਾਨ ਕਰਦਾ।
ਤੇ ਉਹਨਾਂ ਦੇ ਘਰ ਦੀ ਹਾਲਤ ਕਿਹੋ ਜਿਹੀ ਹੈ ਪਰਿਵਾਰ ਦੀ?
ਘਰ ਦੀ ਹਾਲਤ ਨਾਰਮਲ ਹੀ ਹੈ, ਮਿਡਲ ਕਲਾਸ ਹੀ ਹੈ।
ਤੁਹਾਡਾ ਕੀ ਰਿਸ਼ਤਾ?
ਮੇਰਾ ਭਤੀਜਾ ਆ, ਮੈਂ ਤਾਇਆ ਉਹਦਾ।
ਅੱਛਾ ਜੀ।
ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਆ, ਇਹੋ ਜਿਹੇ ਡਰਾਈਵਰ ਜਿਹੜੇ ਹੈਗੇ ਇਹਨਾਂ ਦੇ ਦੇਖੇ ਕੀਤਾ ਜਾਵੇ, ਸਾਰੀ ਉਮਰ ਜੇਲ੍ਹ 'ਚ ਸੜਨ ਇਹੋ ਜਿਹੇ, ਇਹਨਾਂ ਨੂੰ ਪਤਾ ਲੱਗੇ ਨਾਲ ਦੂਸਰਿਆਂ ਨੂੰ ਵੀ।
ਪਰਿਵਾਰ ਦੇ ਵਿੱਚ ਕੌਣ ਕੌਣ ਆ ਬੇਟੇ ਉਹਨਾਂ ਦੇ?
ਇਕੱਲਾ ਹੀ ਬੇਟਾ ਹੈ, ਇਹ ਤਿੰਨ ਬੇਟੀਆਂ ਨੇ।
ਵਿਆਹ ਹੋ ਗਿਆ ਜੀ ਉਹਦਾ?
ਹਾਂਜੀ ਹਾਂਜੀ, ਤਾਜ਼ਾ ਵਿਆਹ ਹੋਇਆ ਜੇ 7-8 ਮਹੀਨੇ ਹੋਏ ਆ।
ਅੱਛਾ ਜੀ।
ਹਾਂਜੀ।
ਬਸ ਠੀਕ ਹੈ। ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਸਨ of Ajit Singh, ਪਿੰਡ ਉੱਚੀ ਵਾਸੀ।
ਕੀ ਗੱਲਬਾਤ ਹੋਈ ਸਰ ਅੱਜ ਇੱਥੇ?
ਇਹ ਟਰੱਕ ਆ ਉਹ ਓਵਰ ਆਇਆ, ਓਵਰ ਸਪੀਡ ਤੇ ਆਇਆ, ਉੱਥੋਂ ਰੋਂਦਾ ਹੀ ਆਇਆ।
ਹਾਂਜੀ। ਅੱਛਾ ਜੀ।
ਪਹਿਲਾਂ ਸੇਵੇ ਦੇ ਫਰਨੀਚਰ 'ਚ ਵੱਜਾ, ਫਿਰ ਮੇਰੀਆਂ ਦੁਕਾਨਾਂ 'ਚ ਵੱਜਾ, ਵੱਜਦਾ ਵੱਜਦਾ ਫਿਰ ਸੇਵੇ ਦੇ ਫਰਨੀਚਰ ਦੀ ਕੰਧ ਢਾਹ ਕੇ ਉਹ ਇੱਕ ਬੰਦਾ ਜਿਹੜਾ ਬਾਹਰ ਬੈਠਾ ਸੀ ਉਹਨੂੰ ਨਾਲ, ਉਹ ਮੁੰਡੇ ਦਾ ਨਾਂ ਹੈਗਾ ਨੰਦ ਸਿੰਘ ਦਾ ਪੋਤਰਾ।
ਅੱਛਾ ਜੀ। ਅੱਛਾ ਜੀ। ਅੱਛਾ, ਨੰਦ ਸਿੰਘ ਦੇ ਪੋਤਾ ਜੀ।
ਨੰਦ ਸਿੰਘ ਦਾ ਪੋਤਰਾ ਤੇ ਪੱਪੇ ਟੇਲਰ ਦਾ ਮੁੰਡਾ ਹੈ।
ਅੱਛਾ ਜੀ।
ਉਹਨੂੰ ਨਾਲ ਹੀ ਖਿੱਚ ਕੇ ਲੈ ਗਏ ਆ। ਮੁੰਡੇ ਦੇ ਸੱਟਾਂ ਜ਼ਿਆਦਾ ਲੱਗੀਆਂ, ਆਪਾਂ ਸਿਵਲ ਹਸਪਤਾਲ ਦਸੂਹੇ ਦਾਖਲ ਕਰਾਇਆ ਉਹਨੂੰ।
ਅੱਛਾ ਜੀ। ਨੁਕਸਾਨ ਜੇਕਰ ਦੁਕਾਨਾਂ ਦਾ ਦੇਖੀਏ ਕਿੰਨਾ ਨੁਕਸਾਨ ਹੋ ਗਿਆ?
ਦੁਕਾਨਾਂ ਦਾ ਨੁਕਸਾਨ ਢਾਈ ਤੋਂ 3 ਲੱਖ ਦਾ ਹੈਗਾ।
ਅੱਛਾ ਜੀ। ਤੇ ਮੁੰਡੇ ਦੀ ਕੀ ਹਾਲਤ ਜੇਕਰ ਗੱਲ ਕਰੀਏ?
ਮੁੰਡੇ ਦੀ ਕੰਡੀਸ਼ਨ ਖਰਾਬ ਹੀ ਹੈ। ਦੇਖੋ, ਅਸੀਂ ਜੰਗ ਬਲੱਡ ਵਾਸਤੇ ਸਾਰੇ ਅਰੇਂਜ ਕਰ ਲਿਆ।
ਅੱਛਾ ਜੀ।
ਜੇ ਮਾਲਕ ਦੀ ਮੌਜ ਹੋਈ ਸ਼ਾਇਦ ਬਚ ਹੀ ਜਾਏ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਹਾਦਸੇ ਦੇ ਕਾਰਨਾਂ ਦਾ ਜਾਂ ਕੀ?
ਪ੍ਰਸ਼ਾਸਨ ਇਹ ਮੰਗ ਕਰਦੇ ਆ, ਗੱਡੀ ਨੰਬਰ ਦੇ ਜਿਹੜੇ ਬੰਦੇ ਡਰਾਈਵਰ ਤਿੰਨ ਸੀ, ਦੋ ਦੌੜ ਗਏ, ਇੱਕ ਬੰਦਾ ਕਾਬੂ ਆ ਗਿਆ।
ਅੱਛਾ ਜੀ।
ਗੱਡੀ।
ਮੇਰਾ ਨਾਮ ਡਾਕਟਰ ਦਵਿੰਦਰ ਸਿੰਘ ਹੈ। ਇਸ ਵਕਤ ਐਮਰਜੈਂਸੀ ਦੇ ਵਿੱਚ ਮੈਂ ਸਿਵਲ ਹਸਪੀਟਲ Dasuya ਹੈਗਾ। ਸਾਡੇ ਕੋਲ ਇੱਕ ਪੇਸ਼ੈਂਟ ਆਇਆ ਸੀਗਾ ਜੀ, ਨਾਮ Gurpal Singh son of Gulzar Singh. Road side accident ਸੀਗਾ ਹੋਇਆ, ਬ੍ਰੌਟ ਡੈਡ ਸੀਗਾ ਉਹ। ਕਾਫੀ ਉਹਦੇ ਸਿਰ ਤੇ, ਛਾਤੀ ਤੇ ਔਰ ਲੱਤਾਂ ਤੇ ਕਾਫੀ ਜ਼ਿਆਦਾ ਡੂੰਘੀਆਂ ਸੱਟਾਂ ਸੀਗੀਆਂ। ਜਦੋਂ ਲਿਆਂਦਾ ਗਿਆ ਤਾਂ ਉਹਦੀ ਮੌਤ ਹੋ ਚੁੱਕੀ ਸੀਗੀ ਜਦ ਤੱਕ ਸਾਡੇ ਕੋਲ ਪਹੁੰਚਿਆ। ਬਾਕੀ ਪੁਲਿਸ ਕਾਰਵਾਈ ਲਈ ਆਪਾਂ ਪੁਲਿਸ ਇਨਫੋਰਮੇਸ਼ਨ ਭੇਜ ਦਿੱਤੀ ਹੈਗੀ ਸਿਵਲ ਪੁਲਿਸ ਸਟੇਸ਼ਨ Dasuya ਵਿਖੇ।
ਇਹ ਕੈਂਟਰ ਜੰਮੂ ਤੋਂ ਦਿੱਲੀ ਜਾ ਰਿਹਾ, ਖਾਲੀ ਕੈਂਟਰ ਹੈ ਤੇ ਇਹ ਟਰੱਕ ਤੋਂ ਅਨਕੰਟਰੋਲ ਹੋ ਕੇ ਦੁਕਾਨਾਂ ਵਿੱਚ ਵੜਿਆ ਜੀ। ਦੁਕਾਨਾਂ ਨੇੜੇ ਮੁੰਡੇ ਖੜੇ ਸੀਗੇ, ਇੱਕ ਮੁੰਡੇ ਦੀ ਮੌਕੇ 'ਤੇ ਡੈਥ ਹੋ ਗਈ। ਸਿਵਲ ਹਸਪੀਟਲ ਦੀ ਮੋਰਚਰੀ ਰੱਖ ਦਿੱਤਾ। ਜਦੋਂ ਜੋ ਵਾਰਸ ਦੇ ਬਿਆਨ ਲਿਖਾਉਣ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ।